ਪਰ ਇੱਥੇ ਸ਼ਾਂਤੀ ਜਿਹੀ ਬਹੁਤ ਹੈ। ਪਰ ਜੋ ਵੀ ਹੈ, ਚੀਜ਼ ਕਮਾਲ ਦੀ ਬਣੀ ਹੋਈ ਹੈ। ਆਹ ਪੁਰਾਣਾ ਕਿਲ੍ਹਾ ਟਾਈਪ, ਇਹ ਸ਼ਾਇਦ ਉਸ ਵੇਲੇ ਵੀ ਹੋਊਗਾ, ਪਰ ਆ ਜੋ ਵੀ ਆ, ਇਹ ਮੁਗਲਾਂ ਦਾ ਬਣਿਆ ਹੋਇਆ। ਇੱਧਰ ਪਿਛਲੇ ਪਾਸੇ ਵੀ ਰਸਤਾ ਆ ਰਿਹਾ ਕੋਈ, ਤੇ ਇੱਕ ਇੱਧਰ ਪਿੱਛੇ ਦਰਵਾਜ਼ਾ ਵੀ ਬਣਿਆ ਹੋਇਆ।